ਧਨਾਢ ਹੈਗੇ ਆ, ਜੇ ਉਹਨਾਂ ਦੇ ਗੱਲੇ 'ਚ ਪੈਸਾ ਜਾਂਦਾ, ਉਹਨਾਂ ਦੇ ਖਾਤੇ 'ਚ ਪੈਸਾ ਜਾਂਦਾ, ਤਾਂ ਉਹ ਬਾਹਰਲੇ ਮੁਲਕਾਂ ਨੂੰ ਭੱਜ ਜਾਂਦੇ ਲੈ ਕੇ ਜਾਂ ਬਾਹਰਲੇ ਮੁਲਕਾਂ 'ਚ ਖਰਚਦੇ, ਉੱਧਰ ਕਾਰਖਾਨੇ ਲਾਉਂਦੇ ਆ। ਪਰ ਜੇ ਗਰੀਬ ਦੇ ਪੱਲੇ ਪੈਸਾ ਪੈਂਦਾ ਹੈਗਾ ਤਾਂ ਉਹ ਨਾਭੇ ਖਰਚੂਗਾ, ਆਪਣੇ ਪਿੰਡ ਦੀ ਦੁਕਾਨ ਤੇ ਖਰਚੂਗਾ। ਦੇਸ਼ ਦੀ ਪਿੱਛੇ ਜਿਹੜੀ ਫੈਕਟਰੀਆਂ ਹੈਗੀਆਂ, ਉੱਥੋਂ ਮਾਲ ਜ਼ਿਆਦਾ ਬਣੂਗਾ, ਜ਼ਿਆਦਾ ਲੱਗੂਗਾ ਬਾਜ਼ਾਰ 'ਚ ਤੇ ਪਿੱਛੇ ਫੈਕਟਰੀਆਂ ਨੂੰ ਰੁਜ਼ਗਾਰ ਮਿਲੂਗਾ, ਦੇਸ਼ ਵੀ ਖੁਸ਼ਹਾਲ ਹੋਊਗਾ ਤੇ ਛੋਟੇ ਛੋਟੇ ਕਾਰਖਾਨੇ ਵੀ ਖੁਸ਼ਹਾਲ ਹੋਣਗੇ। ਉੱਥੇ ਮਜ਼ਦੂਰਾਂ ਦੀ ਜਿਹੜੀ ਛਾਂਟੀ ਦੀ ਤਲਵਾਰ ਉਹ ਨਹੀਂ ਲਟਕੂਗੀ ਤੇ ਪਿੰਡਾਂ 'ਚ ਜਿਹੜਾ ਪੈਸਾ ਹੈਗਾ ਉਹ ਵੀ ਆਪਾਂ ਗਰੀਬ, ਮਤਲਬ ਜਿਹੜੇ ਪੇਂਡੂ ਬੇਰੁਜ਼ਗਾਰ ਹੈਗੇ ਉਹਨਾਂ ਨੂੰ ਦੇ ਕੇ ਅਸੀਂ ਦੇਸ਼ ਦੀ ਆਰਥਿਕਤਾ ਨੂੰ ਤਕੜਾ ਕਰਾਂਗੇ, ਦੇਸ਼ ਨੂੰ ਤਕੜਾ ਕਰਾਂਗੇ। ਇਸ ਮਨਸੂਬੇ ਨਾਲ ਜਿਹੜਾ ਮਨਰੇਗਾ ਐਕਟ ਹੈਗਾ, ਕਾਨੂੰਨ ਹੈਗਾ, ਉਹ ਸਰਦਾਰ ਮਨਮੋਹਨ ਸਿੰਘ ਦੀ ਸਰਕਾਰ ਵੇਲੇ ਆਇਆ ਸੀਗਾ, ਜਿਹਦੇ 'ਚ ਪੇਂਡੂ ਮਜ਼ਦੂਰਾਂ ਨੂੰ ਘੱਟੋ ਘੱਟ 100 ਦਿਨ ਦੀ ਦਿਹਾੜੀ ਨਿਸ਼ਚਿਤ ਕੀਤੀ ਗਈ ਸੀਗੀ ਔਰ ਕਾਫੀ ਚਿਰ ਇਹ ਕਾਨੂੰਨ ਠੀਕ ਠਾਕ ਚੱਲਦਾ ਰਿਹਾ, ਪਰ ਹੌਲੀ ਹੌਲੀ ਪਿਛਲੇ 10 ਸਾਲ ਤੋਂ ਇਹਦੇ ਵਿੱਚ ਜਿੰਨੀ ਰਕਮ ਚਾਹੀਦੀ ਹੈ, ਪਹਿਲਾਂ 80,000 ਕਰੋੜ ਸੀ, ਫਿਰ 70 ਕੀਤੀ, ਹੁਣ ਹੋਰ ਇਸ ਵਾਰ ਹੋਰ ਘਟਾ ਦਿੱਤੀ ਗਈ। ਹੌਲੀ ਹੌਲੀ ਰਕਮ ਵੀ ਘਟਾਈ ਜਾ ਰਹੀ ਹੈਗੀ ਹੈ, ਜਿਸ ਨਾਲ ਮਨਰੇਗਾ ਮਜ਼ਦੂਰਾਂ ਨੂੰ ਜਿਹੜੀ ਦਿਹਾੜੀ ਹੈ 100 ਦਿਨ ਤੋਂ ਕਿੱਥੇ ਤਾਂ ਇਹ 150 ਦਿਨ, 200 ਦਿਨ ਹੋਣੀ ਚਾਹੀਦੀ ਸੀਗੀ। ਜਿਹੜੀ ਉਜਰਤ ਹੈਗੀ ਹੈ ਉਹ ਵੀ 400, ਜਿਹੜੀ ਘੱਟੋ ਘੱਟ ਮਜ਼ਦੂਰੀ ਹੈ, ਜਿਹੜੀ ਕੋਰਟ ਕਹਿੰਦੀ, ਅਦਾਲਤ ਕਹਿੰਦੀ ਹੈ ਕਿ ਕਿਸੇ ਬੰਦੇ ਨੂੰ ਜ਼ਿੰਦਗੀ ਜਿਉਣ ਵਾਸਤੇ ਘੱਟੋ ਘੱਟ ਇੰਨੇ ਪੈਸੇ ਦੇਣੇ ਜ਼ਰੂਰੀ ਹੈਗੇ ਆ, ਉਹ ਤਾਂ ਕੀ ਦੇਣਾ ਸੀਗਾ, ਜੋ ਮਿਲਦੇ ਸੀਗੇ ਉਹਨਾਂ ਦੇ ਵੀ ਲਗਾਤਾਰ ਦਿਨ ਵੀ ਕੱਟੇ ਜਾ ਰਹੇ ਹੈਗੇ ਆ ਤੇ ਦਿਹਾੜੀ ਵੀ ਪੰਜਾਬ ਵਿੱਚ ਹਰਿਆਣੇ ਨਾਲੋਂ, ਬਾਕੀ ਸੂਬੇ ਨਾਲੋਂ ਘੱਟ ਹੈਗੀ ਹੈ। ਤੇ ਜਿਹੜੀ ਮਨਰੇਗਾ ਦਾ ਪੂਰਾ ਫਾਇਦਾ ਹੈਗਾ, ਜਿਹੜੇ ਕਾਨੂੰਨ ਮਨਰੇਗਾ ਅਧੀਨ ਬਣਾਉਣੇ ਚਾਹੀਦੇ ਸੀਗੇ ਡੀਸੀ ਸਾਹਿਬ ਨੂੰ, ਏਡੀਸੀ ਸਾਹਿਬ ਨੂੰ ਤੇ ਪੰਜਾਬ ਸਰਕਾਰ ਨੂੰ, ਉਹ ਨਹੀਂ ਬਣਾਏ ਗਏ। ਜਿਹੜਾ ਜੇਕਰ ਰੁਜ਼ਗਾਰ ਨਾ ਮਿਲੇ, ਜਿਹੜਾ ਬੇਰੁਜ਼ਗਾਰੀ ਭੱਤਾ ਹੈਗਾ ਹੈ, ਉਹ ਦੇਣ ਵਾਸਤੇ ਜੋ ਕਾਨੂੰਨ ਹੈਗਾ ਉਹ ਲਾਗੂ ਨਹੀਂ ਕੀਤਾ ਜਾਂਦਾ ਹੈਗਾ ਹੈ। ਜਿਹੜੀ 5 ਏਕੜ ਤੋਂ ਘੱਟ ਜ਼ਮੀਨ ਵਾਲੇ ਕਿਸਾਨ ਹੈ, ਉਹ ਖੁਦ ਆਪਣੀ ਜ਼ਮੀਨ ਤੇ ਕੰਮ ਕਰਕੇ ਆਪ ਉਸ ਦਾ ਫਾਇਦਾ ਲੈ ਸਕਦੇ ਹੈ, ਉਹ ਵੀ ਲਾਗੂ ਨਹੀਂ ਕੀਤੀ ਜਾ ਰਹੀ ਹੈਗੀ ਹੈ। ਮਨਰੇਗਾ ਦੀ ਦਿਹਾੜੀ ਨਹੀਂ ਵਧਾਈ ਜਾ ਰਹੀ ਹੈਗੀ ਹੈ। ਤੇ ਜਿਹੜੀਆਂ ਮੁਸ਼ਕਲ ਹਾਲਤਾਂ ਹੈਗੀਆਂ, ਜਿੱਥੇ ਤੁਹਾਡੀ ਸਿਹਤ ਨੂੰ ਖਤਰਾ ਹੈਗਾ, ਉੱਥੇ ਜੋ ਬਚਾਅ ਵਾਸਤੇ, ਜਿਵੇਂ ਦੋਸਤ ਨੇ ਗੱਲ ਕੀਤੀ ਹੈ, ਮੈਂ ਮਿਲਿਆ ਉਹਨਾਂ ਦੋਸਤਾਂ ਨੂੰ, ਉਹਨਾਂ ਬਜ਼ੁਰਗਾਂ ਨੂੰ ਜਿਨ੍ਹਾਂ ਦੇ ਪੈਰ ਖਰਾਬ ਹੋ ਗਏ ਹੈਗੇ ਆ। ਇਹ ਗੱਲ ਬਿਲਕੁਲ ਠੀਕ ਹੈ ਕਿ ਇੰਨੀ ਦੀ ਦਿਹਾੜੀ ਨਹੀਂ ਹੈਗੀ ਹੈ ਜਿੰਨੀ ਡਾਕਟਰ ਨੇ ਇਲਾਜ ਦੇ ਚੌਗਣੇ ਪੈਸੇ ਲੱਗ ਜਾਣੇ ਹੈਗੇ ਆ। ਸੋ ਜਿਹੜਾ ਇਹ ਕਾਨੂੰਨ ਦੇ ਉੱਤੇ ਅਧੀਨ ਜੋ ਉਹਨਾਂ ਨੂੰ ਸਹੂਲਤਾਂ ਮਿਲਣੀਆਂ ਚਾਹੀਦੀਆਂ ਕੰਮ ਤੇ, ਉਹਨਾਂ ਤੇ ਵੀ ਸਰਕਾਰ ਕੇਸਲ ਵੱਟੀ ਬੈਠੀ ਹੈ, ਮਤਲਬ ਉਹਨਾਂ ਅਮਲ ਨਹੀਂ ਕਰਦੀ, ਨਾ ਜ਼ਿਲ੍ਹਾ ਪ੍ਰਸ਼ਾਸਨ ਅਮਲ ਕਰਦਾ ਹੈਗਾ। ਔਰ ਦੁੱਖ ਦੀ ਗੱਲ ਇਹ ਹੈਗੀ ਹੈ ਕਿ ਜਿੰਨਾ ਪੈਸਾ ਦਿੱਲੀਓਂ ਆ ਸਕਦਾ ਹੈਗਾ ਹੈ ਔਰ ਜਿਵੇਂ ਬਾਕੀ ਰਾਜ ਲੈ ਰਹੇ ਹੈ, ਪੰਜਾਬ ਤੋਂ ਤਿੰਨ ਤਿੰਨ ਗੁਣਾ ਪੈਸਾ ਲੈ ਰਹੇ ਹੈ, ਪੰਜਾਬ ਸਰਕਾਰ ਉਹ ਪੈਸਾ ਲੈਣ ਤੋਂ ਵੀ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੀ ਹੈ, ਨਹੀਂ ਲੈ ਰਹੀ ਹੈ। ਇੱਕ ਪਾਸੇ ਪੰਜਾਬ ਨੂੰ ਜੋ ਪੈਸਾ ਪੰਜਾਬ 'ਚ ਆ ਸਕਦਾ ਉਹ ਨਹੀਂ ਆ ਰਿਹਾ, ਪੇਂਡੂ ਬੇਰੁਜ਼ਗਾਰੀ ਜਿੰਨੀ ਦੂਰ ਹੋ ਸਕਦੀ ਹੈਗੀ ਹੈ ਉਹ ਨਹੀਂ ਦੂਰ ਹੋ ਰਹੀ ਹੈ। ਤੇ ਆਪਾਂ ਨੂੰ ਮਹਿੰਗਾਈ ਦਾ ਪਤਾ ਹੈਗਾ, ਬੇਰੁਜ਼ਗਾਰੀ ਦਾ ਪਤਾ ਹੈਗਾ, ਦੇਸ਼ ਕਿਸ ਪਾਸੇ ਜਾ ਰਿਹਾ ਹੈਗਾ। ਆਪਾਂ ਜਾਣਦੇ ਹੈਗੇ ਆ ਕਿ ਵੱਡੇ ਵੱਡੇ ਧਨਾਢਾਂ ਨੂੰ, ਅੰਬਾਨੀਆਂ, ਅਡਾਨੀਆਂ ਨੂੰ ਅਰਬਾਂ ਖਰਬਾਂ ਰੁਪਏ ਦੇ ਜਿਹੜੇ ਕਾਰੋਬਾਰ ਹੈ ਉਹ ਮੁਫਤ ਵਾਂਗੂ ਦਿੱਤੇ ਜਾ ਰਹੇ ਹੈਗੇ ਆ। ਤੇ ਇੱਕ ਪਾਸੇ ਗਰੀਬਾਂ ਵਾਸਤੇ ਹਰ ਚੀਜ਼ ਮਹਿੰਗੀ ਹੈ, ਦੁੱਧ ਤੋਂ ਲੈ ਕੇ, ਦਵਾਈ ਤੋਂ ਲੈ ਕੇ, ਪੜ੍ਹਾਈ ਤੋਂ ਲੈ ਕੇ ਹਰ ਚੀਜ਼ ਮਹਿੰਗੀ ਹੁੰਦੀ ਜਾ ਰਹੀ ਹੈ। ਸੋ ਇਹਨਾਂ ਹਾਲਤਾਂ 'ਚ ਜਿਹੜੀ ਮਨਰੇਗਾ ਕਾਨੂੰਨ ਹੈਗਾ, ਜਿੰਨਾ ਇਹਦੇ ਵਾਸਤੇ ਮੈਂ ਪਾਰਲੀਮੈਂਟ 'ਚ ਮੈਂ ਬੋਲਿਆ ਹੋਇਆ, ਤੁਸੀਂ ਸੁਣ ਲਿਓ ਉੱਥੇ ਕਿ ਮਨਰੇਗਾ ਦੀ ਦਿਹਾੜੀ ਵਧਾਈ ਜਾਵੇ, ਮਨਰੇਗਾ ਦੇ ਦਿਨ ਵਧਾਏ ਜਾਣ, ਤਾਂ ਕਿ ਜਿਹੜੀ ਪੇਂਡੂ ਮਜ਼ਦੂਰਾਂ ਦੀ ਜਿਹੜੀ ਸਮੱਸਿਆ ਹੈਗੀਆਂ, ਮਾੜੀ ਮੋਟੀ ਰਾਹਤ, ਪੂਰੀ ਤਾਂ ਹੋ ਨਹੀਂ ਸਕਦੀ ਕਦੀ ਵੀ, ਉਹ ਤਾਂ ਰੋਜ਼ ਰੁਜ਼ਗਾਰ ਮਿਲੇ, ਡੇਲੀ ਮਿਲੇ, ਤਾਂ ਵੀ ਗੁਜ਼ਾਰਾ ਹੀ ਹੁੰਦਾ ਹੈਗਾ। ਪਰ ਜਿੱਥੇ ਮਹੀਨੇ 'ਚ, ਸਾਲ ਵਿੱਚ 30-30 ਦਿਨ, 35-35 ਦਿਨ ਰੁਜ਼ਗਾਰ ਮਿਲਦਾ 100 ਦਿਨ ਦੀ ਬਜਾਏ, ਉੱਥੇ ਤੁਸੀਂ ਸਮਝ ਸਕਦੇ ਹੋ, ਮੈਂ ਸਮਝ ਸਕਦਾ ਹੈਗਾ ਕਿ ਹਾਲਤ ਕਿੰਨੀ ਮਾੜੀ ਹੈਗੀ ਹੈ। ਤੇ ਜੋ ਬੇਰੁਜ਼ਗਾਰੀ ਭੱਤਾ ਹੈਗਾ, ਉਹਦੇ ਬਾਰੇ ਜਲਦੀ ਮੈਂ ਕੱਲ੍ਹ ਹੀ ਚਿੱਠੀ ਲਿਖੀ ਹੈ, ਸ਼ਾਇਦ ਪਰਸੋਂ ਨੂੰ ਅਖਬਾਰਾਂ 'ਚ ਵੀ ਆ ਜਾਊਗੀ ਕਿ ਡੀਸੀ ਕੋਲੋਂ ਮੰਗ ਕੀਤੀ ਹੈ, ਭਗਵੰਤ ਮਾਨ ਨੂੰ ਚਿੱਠੀ ਲਿਖੀ ਹੈ, ਵਿਸਤਾਰ ਨਾਲ ਲਿਖਿਆ ਕਿ ਕਿਵੇਂ ਮਨਰੇਗਾ ਦੀ ਜਿਹੜੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੀ ਔਰ ਸਰਕਾਰ ਵੱਲੋਂ ਵੀ, ਚੰਡੀਗੜ੍ਹ ਵੱਲੋਂ ਵੀ ਜੋ ਲਗਾਤਾਰ ਅਣਦੇਖੀ ਕੀਤੀ ਜਾ ਰਹੀ ਹੈ ਔਰ ਮਜ਼ਦੂਰ ਲਗਾਤਾਰ ਪਿਛਲੇ ਬਹੁਤ ਦਿਨਾਂ ਤੋਂ ਮੀਂਹ ਹਨੇਰੀ ਹਰ ਹਾਲਤ ਵਿੱਚ ਧਰਨੇ ਤੇ ਬੈਠੇ ਹੈ, ਆਪਣੇ ਆਪ ਤਪੱਸਿਆ ਕਰਦੇ ਪਏ ਹੈਗੇ ਆ। ਉਹਨਾਂ ਦੀ ਇਹ ਮੰਗਾਂ ਹੈਗੀਆਂ, ਜਿਹਦਾ ਕਿ ਪੰਜਾਬ ਦਾ ਵੀ ਹਿੱਤ ਹੈਗਾ ਹੈ। ਸੈਂਟਰ ਤੋਂ ਪੈਸਾ ਆਉਣਾ, ਤੁਸੀਂ ਪੱਲਿਓਂ ਨਹੀਂ ਦੇਣਾ ਹੈਗਾ, ਘੱਟੋ ਘੱਟ ਕਾਨੂੰਨ ਬਣਾਓ ਔਰ ਉਹਦੇ ਅਧੀਨ ਲੋਕਾਂ ਨੂੰ ਰਾਹਤ ਦਿਓ। ਉਹਦੇ ਵਾਸਤੇ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਚਿੱਠੀ ਭੇਜ ਦਿੱਤੀ ਗਈ ਹੈਗੀ ਹੈ, ਜ਼ਿਲ੍ਹਾ ਪ੍ਰਸ਼ਾਸਨ ਨੂੰ ਭੇਜ ਦਿੱਤੀ ਗਈ ਹੈ ਤੇ ਭਗਵੰਤ ਮਾਨ ਨੂੰ ਭੇਜ ਦਿੱਤੀ ਗਈ ਹੈ ਤੇ ਪਰਸੋਂ ਨੂੰ ਚਿੱਠੀ ਲਾਜ਼ਮੀ ਤੌਰ ਤੇ ਅਖਬਾਰਾਂ ਵਿੱਚ ਵੀ ਆਊਗੀ। ਤੇ ਅਸੀਂ ਸਾਰੇ ਜਿੰਨੇ ਮਤਲਬ ਮੈਂਬਰ ਪਾਰਲੀਮੈਂਟ ਹੈ ਪੰਜਾਬ ਦੇ, ਮੇਰੇ ਤੋਂ ਇਲਾਵਾ ਵੀ ਕੁਝ ਮੈਂਬਰ ਪਾਰਲੀਮੈਂਟ ਨੇ ਉੱਥੇ ਮਨਰੇਗਾ ਮਜ਼ਦੂਰਾਂ ਦੀ ਗੱਲ ਰੱਖੀ ਹੈਗੀ ਹੈ। ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜਾ ਆਉਣ ਵਾਲਾ ਸੈਸ਼ਨ ਹੈਗਾ, ਨਵੰਬਰ ਸ਼ੁਰੂ ਹੋਣਾ ਹੈਗਾ, ਹਾਲਾਂਕਿ ਉਹਨੂੰ 2 ਮਹੀਨੇ ਪਏ ਹੈਗੇ ਆ, ਉੱਥੇ ਹੋਰ ਵੀ ਵੱਧ ਤਿਆਰੀ ਨਾਲ ਆਪਣੇ ਪੰਜਾਬ ਦੇ ਕੇਸ ਨੂੰ ਰੱਖਿਆ ਜਾਊਗਾ ਔਰ ਪੰਜਾਬ ਸਰਕਾਰ ਨੂੰ ਵੀ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਕਰਾਇਆ ਜਾਊਗਾ, ਮਜਬੂਰ ਕੀਤਾ ਜਾਊਗਾ ਕਿ ਮਨਰੇਗਾ ਮਜ਼ਦੂਰਾਂ ਦੀਆਂ ਜੋ ਮੰਗਾਂ ਨੇ, ਜੋ ਜਾਇਜ਼ ਮੰਗਾਂ ਨੇ, ਕਾਨੂੰਨੀ ਮੰਗਾਂ ਨੇ, ਜੋ ਉਹਨਾਂ ਨੂੰ ਕਾਨੂੰਨ ਹੱਕ ਦਿੰਦਾ ਹੈਗਾ, ਉਹ ਪੂਰਾ ਕਰਨ ਵਾਸਤੇ ਇੱਕ ਤਾਂ ਬੇਰੁਜ਼ਗਾਰੀ ਦੇ ਬਾਰੇ ਜਿਹੜੀ ਪਾਲਿਸੀ ਹੈ, ਬੇਰੁਜ਼ਗਾਰੀ ਭੱਤੇ ਬਾਰੇ ਉਹ ਪਾਲਿਸੀ ਬਣਾਈ ਜਾਵੇ, ਲਿਖਤੀ ਉਹ ਸਾਰਾ ਪ੍ਰਬੰਧ ਕੀਤਾ ਜਾਵੇ। ਦੂਜਾ, 5 ਏਕੜ ਤੋਂ ਘੱਟ ਜ਼ਮੀਨ ਵਾਲੇ ਕਿਸਾਨਾਂ ਨੂੰ ਆਪਣੇ ਖੇਤ 'ਚ ਕੰਮ ਕਰਨ ਦੇ ਬਦਲੇ ਮਨਰੇਗਾ ਦਾ ਫਾਇਦਾ ਲੈਣ ਦੀ ਜਿਹੜੀ ਹੈ ਇੰਤਜ਼ਾਮ ਕੀਤਾ ਜਾਵੇ। ਇੱਕ ਮਨਰੇਗਾ ਦੀ ਜਿਹੜੀ ਦਿਹਾੜੀ ਹੈਗੀ ਹੈ, ਉਹ ਵੀ ਘੱਟੋ ਘੱਟ 450 ਕੀਤੀ ਜਾਵੇ, ਜੋ ਕਿ ਜਿਹੜੀ ਘੱਟੋ ਘੱਟ ਉਜਰਤ ਹੈਗੀ ਹੈ, ਜੋ ਸਰਕਾਰ ਆਪ ਮੰਨਦੀ ਹੈ ਕਿ ਅੱਜ ਦੇ ਮਹਿੰਗਾਈ ਦੇ ਜ਼ਮਾਨੇ 'ਚ ਕਿਸੇ ਬੰਦੇ ਨੂੰ ਘੱਟੋ ਘੱਟ ਜਿਹੜੇ ਪਿੰਡਾਂ ਤੋਂ ਆਪਾਂ ਸ਼ਹਿਰਾਂ ਦੀ ਮੰਡੀਆਂ 'ਚੋਂ ਜਿਹੜੀ ਮਜ਼ਦੂਰ ਮੰਡੀ ਹੁੰਦੀ ਹੈ, ਲੇਬਰ ਮਾਰਕੀਟ ਹੈ, ਜਿਹੜੀ ਆਪਾਂ ਘਰ ਦਾ ਮਾੜਾ ਮੋਟਾ ਕੰਮ ਕਰਾਉਣ ਵਾਸਤੇ ਮਜ਼ਦੂਰ ਲੈ ਕੇ ਜਾਂਦੇ ਆ, ਅੱਜ ਕੱਲ੍ਹ 600 ਰੁਪਏ ਦਿਹਾੜੀ ਉਹਨਾਂ ਦੀ ਹੈਗੀ, 600 ਰੁਪਏ ਲੈਂਦੇ ਨੇ। ਤੇ ਆਪਾਂ ਨੂੰ ਜਿਹੜਾ ਕਾਨੂੰਨ ਦੱਸਦੇ ਜਿੰਨੀ ਮਿਲਦੀ ਹੈ, ਉਹ ਦਿਹਾੜੀ ਵੀ ਨਹੀਂ ਮਿਲ ਰਹੀ, ਨਾ ਉਹ ਪੂਰੇ ਦਿਨ ਸਾਡੇ ਲੱਗ ਰਹੇ ਹੈਗੇ ਆ, ਨਾ ਸਾਨੂੰ ਕੰਮ ਦੀਆਂ ਹਾਲਤਾਂ 'ਚ ਜੋ ਸਹੂਲਤਾਂ ਸਾਨੂੰ ਕਾਨੂੰਨ ਦਿੰਦਾ ਹੈਗਾ ਕਿ ਜਿਵੇਂ ਹੱਥਾਂ ਦੇ ਦਸਤਾਨੇ ਪਾਣੇ, ਪੈਰਾਂ ਦੇ ਵੱਡੇ ਲੰਬੇ ਬੂਟ ਪਾਣੇ, ਜੇ ਤੁਸੀਂ ਇਹੋ ਜਿਹੀ ਖਤਰਨਾਕ ਥਾਂ ਤੇ ਕੰਮ ਕਰਨਾ ਜਿੱਥੇ ਸੱਪ ਦਾ ਖਤਰਾ ਹੈਗਾ, ਹੋਰ ਕੀੜੇ ਕੰਡੇ ਦਾ ਖਤਰਾ ਹੈਗਾ ਹੈ, ਹੋਰ ਕੋਈ ਕੱਚ ਟੁੱਟਿਆ ਪਿਆ ਅੰਦਰ ਪੈਰ ਵੱਢਣ ਦਾ ਖਤਰਾ ਹੈਗਾ, ਤਾਂ ਉਹ ਵੀ ਆਪਾਂ ਨੂੰ ਨਹੀਂ ਦਿੱਤਾ ਜਾ ਰਿਹਾ। ਮੈਂ ਤੁਹਾਨੂੰ ਸ਼ਾਬਾਸ਼ ਦਿੰਦਾ ਹੈਗਾ, ਮੈਂ ਤੁਹਾਡੇ ਲੀਡਰ ਸਾਹਿਬਾਨ ਨੂੰ ਜਿਨ੍ਹਾਂ ਨੇ ਇਹ ਮੋਰਚਾ ਵਿੱਢਿਆ ਹੋਇਆ, ਤੁਹਾਡੀ ਅਗਵਾਈ ਕਰਦੇ ਨੇ, ਉਹਨਾਂ ਨੂੰ ਸ਼ਾਬਾਸ਼ ਦਿੰਦਾ ਔਰ ਉਹਨਾਂ ਨੂੰ ਯਕੀਨ ਦਿਵਾਉਣਾ ਹੈਗਾ ਕਿ ਇੱਕ ਤੁਹਾਡਾ ਨੁਮਾਇੰਦਾ ਹੋਣ ਦੇ ਨਾਤੇ, ਇੱਕ ਸੁਘੜ ਨਾਗਰਿਕ ਹੋਣ ਦੇ ਨਾਤੇ, ਤੁਹਾਡਾ ਆਪਣਾ ਹੋਣ ਦੇ ਨਾਤੇ ਅਸੀਂ ਇਸ ਲੜਾਈ ਨੂੰ ਪੰਜਾਬ ਵਿੱਚ ਵੀ ਪੰਜਾਬ ਸਰਕਾਰ ਨਾਲ ਵੀ ਲੜਾਂਗੇ ਔਰ ਦਿੱਲੀ ਵਿੱਚ ਵੀ ਲੜਾਂਗੇ, ਤਾਂ ਕਿ ਇਹ ਮਨਰੇਗਾ ਕਾਨੂੰਨ ਹੈਗਾ, ਇਹ 'ਚ ਅਗਲੇ ਸਾਲ ਤੋਂ ਪੈਸੇ ਵੀ ਜ਼ਿਆਦਾ ਪੈਣ, ਇਹਦੇ 'ਚ ਜਿਹੜੇ ਦਿਨਾਂ ਦੀ ਦਿਹਾੜੀ ਆ ਉਹ ਵੀ ਘੱਟੋ ਘੱਟ 150 ਦਿਨ ਕੀਤਾ ਜਾਵੇ, ਯਕੀਨੀ ਬਣਾਇਆ ਜਾਵੇ ਔਰ ਜਿਹੜੀ ਦਿਹਾੜੀ ਆ, ਮਤਲਬ ਸਰਦਾਰ ਗੁਰਮੀਤ ਸਿੰਘ ਥੂਹੀ ਹੋਰਾਂ ਦੀ ਅਗਵਾਈ ਵਿੱਚ ਪਿਛਲੇ 1 ਮਹੀਨੇ ਤੋਂ ਮਨਰੇਗਾ ਵਰਕਰ ਜਿਹੜੇ ਕੋਈ ਐ ਨਹੀਂ ਕਿ ਕੋਈ ਉਹਨਾਂ ਦੀ ਮੰਗ ਗੈਰ ਵਾਜਬ ਹੈ, ਪੂਰੀ ਵਾਜਬ ਮੰਗ ਨੂੰ ਲੈ ਕੇ ਲਗਾਤਾਰ ਧਰਨੇ ਤੇ ਬੈਠੇ ਨੇ। ਸਰਕਾਰ ਦੀ ਆਪਣੀਆਂ ਨਲਾਇਕੀਆਂ ਕਰਕੇ, ਜ਼ਿਲ੍ਹਾ ਪ੍ਰਸ਼ਾਸਨ ਦੀਆਂ, ਤਹਿਸੀਲ ਪ੍ਰਸ਼ਾਸਨ ਦੀਆਂ ਆਪਣੀਆਂ ਨਲਾਇਕੀਆਂ ਕਰਕੇ ਇਹਨਾਂ ਜਿਹੜੇ ਬਣਦੇ ਹੱਕ ਹੈ ਉਹ ਨਹੀਂ ਦਿੱਤੇ ਜਾ ਰਹੇ ਹੈਗੇ ਆ। ਇੱਕ ਤਾਂ ਪੰਜਾਬ ਸਰਕਾਰ ਦਿੱਲੀਓਂ ਜਿੰਨੇ ਪੈਸਾ ਆ ਸਕਦਾ ਹੈਗਾ, ਜਿਹੜੇ ਬਾਕੀ ਰਾਜ ਬਹੁਤ ਕਈ ਕਈ ਗੁਣਾ ਪੰਜਾਬ ਤੋਂ ਪੈਸਾ ਲੈ ਕੇ ਜਾ ਰਹੇ ਹੈ, ਪ੍ਰੋਪਰ ਪਲੈਨਿੰਗ ਕਰਕੇ ਜ਼ਿਲ੍ਹਾ ਪ੍ਰਸ਼ਾਸਨ ਪੂਰੀ ਤਰ੍ਹਾਂ ਆਪਣੇ ਹਲਕੇ ਦੀ ਦਰਜਾਬੰਦੀ ਕਰਕੇ, ਉਹਦੀ ਪੂਰੀ, ਉਹਦੀ ਮੁਕੰਮਲ ਪੜਤਾਲ ਕਰਕੇ ਕਿੰਨੇ ਬੰਦਿਆਂ ਨੂੰ ਕੰਮ ਚਾਹੀਦਾ, ਸਾਰੇ ਪ੍ਰੋਜੈਕਟ ਬਣਾ ਕੇ ਤੇ ਸੈਂਟਰ ਤੋਂ ਬਹੁਤ ਪੈਸਾ ਲੈ ਕੇ ਜਾਂਦੇ ਨੇ ਬਾਕੀ ਰਾਜ, ਪਰ ਪੰਜਾਬ ਇਸ ਕੰਮ 'ਚ ਫਾਡੀ ਹੈਗਾ। ਸਰਕਾਰ ਚਾਹੇ ਕੋਈ ਰਹੀ ਹੋਵੇ, ਪੰਜਾਬ ਨੂੰ ਜਿੰਨਾ ਪੈਸਾ ਮਨਰੇਗਾ ਰਾਹੀਂ ਮਿਲ ਸਕਦਾ ਹੈਗਾ, ਪੰਜਾਬ ਕਦੀ ਉਹਦਾ ਪੂਰਾ ਜਿਹੜਾ ਆਪਣਾ ਮਾਣ ਨਹੀਂ ਸਕਿਆ, ਉਹ ਦਿੱਲੀ ਤੋਂ ਪੈਸਾ ਲਿਆਂਦਾ ਨਹੀਂ ਜਾ ਸਕਿਆ, ਕਿਉਂਕਿ ਜਿਹੜਾ ਪੰਜਾਬ ਦਾ ਬਿਊਰੋਕ੍ਰੇਸੀ ਹੈਗੀ ਹੈ, ਜਿਹੜੀ ਪੰਜਾਬ ਦੀ ਪੋਲੀਟੀਕਲ ਕਲਾਸ ਹੈਗੀ, ਉਹਦੀ ਗੈਰ ਦਿਆਨਤਦਾਰੀ, ਉਹਦੀ ਬੇਈਮਾਨੀ ਹੈਗੀ ਹੈ ਆਪਣੇ ਪੇਂਡੂ ਮਜ਼ਦੂਰਾਂ ਵਾਸਤੇ, ਪੇਂਡੂ ਲੋਕਾਂ ਵਾਸਤੇ। ਸੋ ਜਿਹੜੇ ਅੱਜ ਦੀਆਂ ਮੰਗਾਂ ਹੈਗੀਆਂ ਕਿ ਇੱਕ ਤਾਂ ਜਿਹੜੀ ਦਿਹਾੜੀ ਹੈਗੀ ਹੈ, ਉਹ ਜਿਹੜੀਆਂ ਤਕਰੀਬਨ 30-35 ਦਿਹਾੜੀਆਂ ਲੱਗੀਆਂ ਸਨ, ਜਦ ਕਿ 100 ਦਿਹਾੜੀ ਕਾਨੂੰਨੀ ਤੌਰ ਤੇ ਮਿਲਣੀ ਚਾਹੀਦੀ ਹੈ। ਕਿੱਥੇ ਤਾਂ ਵੱਧਦੀ ਮਹਿੰਗਾਈ ਵਿੱਚ, ਵੱਧਦੇ ਟੱਬਰਾਂ ਜਿੱਥੇ ਪਰਿਵਾਰ ਦੇ ਜੀਅ ਵੱਧ ਰਹੇ ਹੈਗੇ ਆ, ਇਹ ਦਿਹਾੜੀਆਂ ਮਤਲਬ 100 ਤੋਂ 150 ਹੋਣੀ ਚਾਹੀਦੀਆਂ ਸੀਗੀਆਂ। ਤੇ ਜਿਹੜੀ ਮਜ਼ਦੂਰੀ ਹੈ, ਜਿਹੜੀ ਘੱਟੋ ਘੱਟ ਨਿਊਨਤਮ ਮਜ਼ਦੂਰੀ ਕਹਿੰਦੇ ਆ, ਜੋ ਕੋਰਟਾਂ ਵੀ ਤੈਅ ਕਰਦੀਆਂ, ਔਰ ਅਸੀਂ ਜਦੋਂ ਆਪਾਂ ਬਾਜ਼ਾਰ ਚੋਂ ਵੀ ਆਪਾਂ ਮਾਰਕੀਟ ਦੀ ਲੇਬਰ ਚੌਂਕ ਹੈਗਾ, ਉੱਥੋਂ ਮਜ਼ਦੂਰ ਲੈ ਕੇ ਆਉਂਦੇ ਆ, ਤਾਂ ਮਜ਼ਦੂਰ ਅੱਜ ਕੱਲ੍ਹ 600 ਰੁਪਏ ਦੀ ਦਿਹਾੜੀ ਤੋਂ ਘੱਟ ਕੋਈ ਨਹੀਂ ਆਉਂਦਾ ਹੈਗਾ। ਪਰ ਸਾਡੇ ਜਿਹੜੇ ਪੇਂਡੂ ਮਜ਼ਦੂਰ ਹੈਗੇ, ਜਿਹੜੇ ਉਨਾ ਹੀ ਕੰਮ ਕਰਦੇ ਜਿੰਨਾ ਮਤਲਬ ਬਾਕੀ ਹੋਰ ਕਰਦਾ ਹੈਗਾ, ਤਾਂ ਉਹਨਾਂ ਨੂੰ ਮਤਲਬ ਬਹੁਤ ਘੱਟ ਤਨਖਾਹ, ਹਰਿਆਣੇ ਤੋਂ ਵੀ ਘੱਟ ਪੰਜਾਬ 'ਚ ਮਨਰੇਗਾ ਮਜ਼ਦੂਰਾਂ ਨੂੰ ਮਿਲਦੀ ਹੈਗੀ ਹੈ, 320 ਰੁਪਏ ਦਿਹਾੜੀ ਜਾਂ ਇਹਦੇ ਨੇੜੇ ਤੇੜੇ ਮਿਲਦੀ ਹੈਗੀ ਹੈ। ਸੋ ਨਾ ਤਾਂ ਪੂਰੀ ਦਿਹਾੜੀ ਮਿਲਦੀ ਹੈ, ਨਾ ਪੂਰਾ ਕੰਮ ਮਿਲਦਾ ਹੈਗਾ। ਤੇ ਦੂਜਾ ਇੱਕ ਜਿਹੜਾ ਪ੍ਰਾਵਧਾਨ ਜਿਹੜਾ ਕਿ ਮਨਰੇਗਾ ਕਾਨੂੰਨ ਵਿੱਚ ਹੈਗਾ ਕਿ ਜੇਕਰ ਦਿਹਾੜੀ ਨਹੀਂ ਦਿੱਤੀ ਜਾਂਦੀ ਜਾਂ ਤੁਹਾਡੇ ਕੋਲ ਪ੍ਰੋਜੈਕਟ ਨਹੀਂ ਬਣਦੇ ਹੈਗੇ, ਤਾਂ ਉਹਨਾਂ ਨੂੰ ਕਾਨੂੰਨੀ ਤੌਰ ਤੇ ਉਹਦਾ ਹੱਕ ਹੈਗਾ ਕਿ ਉਹ ਜਿਹੜਾ ਬੇਰੁਜ਼ਗਾਰੀ ਭੱਤਾ ਹੈਗਾ, ਉਹ ਜਿਹੜਾ 100 ਦਿਨ ਪੂਰਾ ਕਰਨ ਵਾਸਤੇ ਬਾਕੀ ਦਿਨਾਂ ਨੂੰ ਬੇਰੁਜ਼ਗਾਰੀ ਭੱਤਾ ਦਿੱਤਾ ਜਾਵੇ। ਉਹਦੇ ਬਾਰੇ ਜਿਹੜਾ ਲੋੜੀਂਦਾ ਕਾਨੂੰਨ ਹੈਗਾ ਹੈ, ਜਿਹੜਾ ਮਤਲਬ ਇੱਕ ਫਾਰਮੂਲੇਟ ਕਰਨਾ ਹੈਗਾ, ਉਹ ਨਾ ਜ਼ਿਲ੍ਹਾ ਪ੍ਰਸ਼ਾਸਨ ਕਰਕੇ ਦੇ ਰਿਹਾ ਤੇ ਨਾ ਉਹ ਤਹਿਸੀਲ ਪ੍ਰਸ਼ਾਸਨ ਤੇ ਨਾ ਪੰਜਾਬ ਸਰਕਾਰ, ਜਿਹੜੇ ਬਿਊਰੋਕ੍ਰੇਸੀ ਦਿੱਲੀ 'ਚ, ਚੰਡੀਗੜ੍ਹ 'ਚ ਬੈਠੀ ਹੈ, ਉਹ ਇਸ ਕੰਮ ਪਾਸੇ ਕੋਈ ਸੰਜੀਦਾ ਹੈਗੇ, ਉਹ ਗਹਿਰ ਗੰਭੀਰ ਨਹੀਂ ਹੈਗੇ। ਸੋ ਇਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ ਫਿਰ ਜਿਹੜਾ 5 ਏਕੜ ਤੋਂ ਘੱਟ ਜ਼ਿਮੀਂਦਾਰ ਹੈਗਾ, ਉਹਨੂੰ ਆਪਣੇ ਹੀ ਖੇਤ 'ਚ ਕੰਮ ਕਰਨ ਵਾਸਤੇ ਮਨਰੇਗਾ ਦਾ ਫਾਇਦਾ ਮਿਲ ਸਕਦਾ, ਉਹਨੂੰ ਵੀ ਪੂਰੀ ਤਰ੍ਹਾਂ ਲਾਗੂ ਨਹੀਂ ਕੀਤਾ ਜਾਂਦਾ ਹੈਗਾ, ਜਿਹੜਾ ਕਿ ਬਹੁਤ ਜਿਹੜਾ ਹੋਰ ਜਿਹੜੀ ਮਨਰੇਗਾ ਦਾ ਪੈਸਾ ਆਪਾਂ ਦਿੱਲੀ ਤੋਂ ਲਿਆ ਸਕਦੇ ਹੈਗੇ ਆ। ਸੋ ਘੱਟੋ ਘੱਟ ਜਿਹੜੀ ਦਿਹਾੜੀ ਹੈ ਉਹ 100 ਦਿਨ ਦੀ ਕੀਤੀ ਜਾਵੇ, ਪੂਰੇ ਪ੍ਰੋਜੈਕਟ ਠੀਕ ਬਣਾਏ ਜਾਣ, ਮਜ਼ਦੂਰਾਂ ਦੀ ਰਜਿਸਟ੍ਰੇਸ਼ਨ ਠੀਕ ਹੋਵੇ ਤੇ ਉਹਨਾਂ ਨੂੰ ਜਿਹੜੀ ਦਿਹਾੜੀ ਪੂਰੀ ਦਿੱਤੀ ਜਾਵੇ ਤੇ ਜਿਹੜੀਆਂ ਖਤਰਨਾਕ ਕੰਮ ਨੇ ਜਾਂ ਖਤਰਨਾਕ ਥਾਵਾਂ ਤੇ ਕੰਮ ਕਰਨ ਵੇਲੇ ਉਹਨਾਂ ਨੂੰ ਜੋ ਸੇਫਟੀ ਵਾਸਤੇ, ਉਹਨਾਂ ਦੀ ਸੁਰੱਖਿਆ ਵਾਸਤੇ ਜੋ ਇੰਤਜ਼ਾਮਾਤ ਮੈਂਸ਼ਨ ਕੀਤੇ ਹੋਏ ਆ ਲੇਬਰ ਇਸ ਮਨਰੇਗਾ ਕਾਨੂੰਨ ਤਹਿਤ, ਜਿਵੇਂ ਦਸਤਾਨੇ ਹੋਏ, ਵੱਡੇ ਪਲਾਸਟਿਕ ਦੇ ਬੂਟ ਹੈਗੇ ਆ, ਜੇ ਉਹਨਾਂ ਨੂੰ ਕਿਤੇ ਹੋਰ ਅਜਿਹੇ ਖਤਰਨਾਕ ਥਾਵਾਂ ਤੇ ਜਿੱਥੇ ਕੋਈ ਸੱਪ ਡਸਣ ਦਾ ਡਰ ਹੈਗਾ, ਕੱਚ ਚੁੱਭਣ ਦਾ ਡਰ ਹੈ ਜਾਂ ਹੋਰ ਕੀੜੇ ਕੰਡੇ ਦਾ ਡਰ ਹੈਗਾ, ਤਾਂ ਉਹਨਾਂ ਨੂੰ ਉਹ ਵੀ ਮੁਹੱਈਆ ਨਹੀਂ ਕੀਤਾ ਜਾਂਦਾ। ਮੈਂ ਤਿੰਨ ਚਾਰ ਮਜ਼ਦੂਰਾਂ ਦੇ ਗੰਦੇ ਪਾਣੀ 'ਚ ਕੰਮ ਕਰਨ ਕਰਕੇ ਪੈਰਾਂ ਦੇ ਜਿਹੜੀ ਹਾਲਤ ਹੈਗੀ ਉਹ ਬੜੀ ਮਾੜੀ ਹੋਈ ਪਈ ਹੈ। ਸਾਰੇ ਪੈਰਾਂ 'ਚ ਜ਼ਖਮ ਹੋਏ ਪਏ ਹੈਗੇ ਆ, ਸਾਰੇ ਪੈਰਾਂ ਦੇ ਫੋੜੇ ਫਿੰਸੀਆਂ ਨਿਕਲੇ ਹੋਏ ਹੈਗੇ ਆ। ਮੈਂ ਚਾਰ ਮਜ਼ਦੂਰਾਂ ਨੂੰ ਅੱਜ ਉਹਨਾਂ ਨੂੰ ਦੇਖਣ ਦਾ ਮੈਨੂੰ ਮੌਕਾ ਮਿਲਿਆ ਹੈਗਾ ਤੇ ਉਹਨਾਂ ਨੂੰ ਦਵਾਈ ਲਿਖਣ ਦਾ ਵੀ ਮੌਕਾ ਮਿਲਿਆ ਹੈਗਾ ਤੇ ਉਹਨਾਂ ਨੂੰ ਮੈਂ ਕੱਲ੍ਹ ਨੂੰ ਪਟਿਆਲੇ ਬੁਲਾਇਆ ਤਾਂ ਕਿ ਉਹਨਾਂ ਦਾ ਇਲਾਜ ਬਕਾਇਦਾ ਕੀਤਾ ਜਾ ਸਕੇ, ਉਹਨਾਂ ਨੂੰ ਇਸ ਬਿਮਾਰੀ ਚੋਂ ਕੱਢਿਆ ਜਾਵੇ। ਸੋ ਇਹ ਸਾਰੇ ਗੱਲਾਂ ਵਾਸਤੇ ਗੁਰਮੀਤ ਹੋਰਾਂ ਦੀ ਅਗਵਾਈ ਵਿੱਚ ਬਹੁਤ ਬਹਾਦਰ ਮਨਰੇਗਾ ਵਰਕਰਾਂ ਨੇ ਆਪਣੇ ਵਾਸਤੇ ਨਹੀਂ, ਆਪ ਸਾਰੇ ਗਰੀਬਾਂ ਵਾਸਤੇ, ਪੇਂਡੂ ਗਰੀਬਾਂ ਵਾਸਤੇ ਜਿਹੜਾ ਉਹਨਾਂ ਦਾ ਬਣਦੇ ਹੱਕ ਹੈਗੇ, ਉਹਨਾਂ ਬਾਰੇ ਚੇਤਨ ਕਰਨ ਦਾ ਕੰਮ ਤੇ ਉਹ ਪ੍ਰਾਪਤ ਕਰਨ ਦਾ ਜਿਹੜਾ ਬੀੜਾ ਚੁੱਕਿਆ ਹੈਗਾ, ਮੈਂ ਉਹਦੇ ਨਾਲ ਮੋਢੇ ਨਾਲ ਮੋਢਾ ਜੋੜਨ ਵਾਸਤੇ, ਆਪਣਾ ਨਾਲ ਯੋਗਦਾਨ ਪਾਉਣ ਵਾਸਤੇ ਤੇ ਉਹਨਾਂ ਦੀਆਂ ਮੰਗਾਂ ਨੂੰ ਪੰਜਾਬ ਸਰਕਾਰ ਤਾਈਂ ਤੇ ਕੇਂਦਰ ਸਰਕਾਰ ਤਾਈਂ ਲਿਜਾਣ ਵਾਸਤੇ ਅੱਜ ਇੱਥੇ ਆਇਆ ਹੈਗਾ ਔਰ ਉਹਨਾਂ ਆਪਣੀ ਇਕਮੁੱਠਤਾ ਪ੍ਰਗਟ ਕਰਦਾ ਹੈ।
ਡਾਕਟਰ ਸਾਹਿਬ, ਮੌਜੂਦਾ ਪੰਜਾਬ ਦੇ ਹਾਲਾਤਾਂ ਨੂੰ ਕਿਵੇਂ ਦੇਖ